ਗਿਆਰਾਂ ਜੂਨ ਦੋ ਹਜ਼ਾਰ ਚੌਵੀ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਜਨਮ ਦਿਨ। ਇਸ ਦਿਨ ਅਕਸਰ ਹੀ ਪਿੰਡ ਮੂਸਾ ਵਿਖੇ ਸਿੱਧੂ ਦਾ ਜਨਮ ਦਿਨ ਸਾਰੇ ਹੀ ਯਾਰ ਦੋਸਤ ਇਕੱਠੇ ਮਨਾਉਂਦੇ। ਜਾਣਾ ਮੂਸੇ ਪਿੰਡ ਅੱਜ ਵੀ ਹੈ, ਪਰ ਉਹ ਖਿੱਚ ਨਹੀਂ ਹੈ, ਉਹ ਖੁਸ਼ੀ ਨਹੀਂ ਹੈ। ਬਠਿੰਡਾ ਤੋਂ ਸੁਖਪਾਲ ਸਿੰਘ ਸਿੱਧੂ ਦੇ ਘਰੋਂ ਪਿੰਡ ਮੂਸਾ ਨੂੰ ਰਵਾਨਾ ਹੁੰਦਿਆਂ ਸਾਰੇ ਹੀ ਯਾਰ ਦੋਸਤ ਅਕਸਰ ਬੜੀ ਖੁਸ਼ੀ-ਖੁਸ਼ੀ ਤੁਰਦੇ ਸਾਂ, ਪਰ ਅੱਜ ਦੋ ਹਜ਼ਾਰ ਚੌਵੀ ਦੀ ਇਹ ਗਿਆਰਾਂ ਜੂਨ ਸਾਨੂੰ ਬੜੀ ਔਖੀ ਘੜੀ ਲੱਗ ਰਹੀ ਸੀ, ਕਿਉਂਕਿ ਜਿੱਥੇ ਜਾਣਾ ਸੀ ਉੱਥੇ ਕੋਈ ਇੰਤਜ਼ਾਰ ਕਰਨ ਵਾਲਾ ਨਹੀਂ ਸੀ, ਜਾਣੀ ਸਿੱਧੂ ਮੂਸੇਵਾਲਾ ਨਹੀਂ ਸੀ। ਗੱਡੀ ਕੋਠੀ ਚੋਂ ਬਾਹਰ ਕੱਢਦਿਆਂ ਪਿੰਡ ਮੂਸਾ ਵੱਲ ਨੂੰ ਰਵਾਨਾ ਹੋ ਗਏ। ਅੱਜ ਸਾਡੇ ਯਾਰ ਪਵਨ ਜਿੰਮੀ ਅਤੇ ਹਰਪ੍ਰੀਤ ਗਗਨ ਨਹੀਂ ਗਏ, ਪਰ ਸੁਖਪਾਲ ਤੇ ਮੈਂ ਪਿੰਡ ਮੂਸਾ ਨੂੰ ਰਵਾਨਾ ਹੋਏ। ਬੜੇ ਸ਼ਾਂਤ ਮਾਹੌਲ ਦੇ ਵਿੱਚ ਗੱਡੀ ਜਾ ਰਹੀ ਸੀ, ਕਿਉਂਕਿ ਗੱਡੀ ਵਿੱਚ ਅੱਜ ਸਿੱਧੂ ਦੇ ਗਾਣੇ ਨਹੀਂ ਚੱਲ ਰਹੇ, ਕਿਉਂਕਿ ਜਿਹੜੇ ਸ਼ਖਸ ਦਾ ਜਨਮ ਦਿਨ ਅਸੀਂ ਬੜੇ ਚਾਵਾਂ ਨਾਲ ਮਨਾਉਂਦੇ ਸੀ ਜਾ ਕੇ, ਅੱਜ ਉਸ ਦੇ ਜਨਮ ਦਿਨ ਤੇ ਉਸ ਦੀ ਹਵੇਲੀ ਸੁੰਨੀ ਦਿਖਾਈ ਦੇ ਰਹੀ ਸੀ। ਗੱਡੀ ਪਿੰਡ ਮੂਸਾ ਦੀਆਂ ਸੜਕਾਂ ਤੇ ਪਹੁੰਚੀ। ਹਵੇਲੀ ਵੱਲ ਨੂੰ ਜਦੋਂ ਗੱਡੀ ਮੁੜਦੀ ਹੈ ਤਾਂ ਰੌਣਕ ਬੇਸ਼ੱਕ ਹਵੇਲੀ ਦੇ ਬਾਹਰ ਬਹੁਤ ਸੀ, ਪਰ ਸਾਡਾ ਯਾਰ ਸ਼ੁਭਦੀਪ ਕਿਤੇ ਵੀ ਨਜ਼ਰ ਹੀ ਨਹੀਂ ਆ ਰਿਹਾ ਸੀ। ਵਰਲਡ ਕੈਂਸਰ ਕੇਅਰ ਦੀ ਟੀਮ ਜਿਸ ਨੇ ਪਿੰਡ ਵਿੱਚ ਕੈਂਪ ਲਗਾਉਣਾ ਸੀ, ਉਹ ਟੀਮ ਇੱਥੇ ਪਹੁੰਚ ਚੁੱਕੀ ਸੀ। ਤਾਂ ਟੀਮ ਨੂੰ ਲੈ ਕੇ ਅਸੀਂ ਹਵੇਲੀ ਵੱਲ ਰਵਾਨਾ ਹੋਏ। ਪਰਿਵਾਰ ਵੱਲੋਂ ਟੀਮ ਦਾ ਸਵਾਗਤ ਕੀਤਾ ਗਿਆ। ਸਾਰੇ ਟੀਮ ਮੈਂਬਰ ਇਸ ਹਵੇਲੀ ਵੱਲ ਦੇਖ ਰਹੇ ਸਨ, ਪਰ ਸਿੱਧੂ ਦਿਖਾਈ ਨਹੀਂ ਦੇ ਰਿਹਾ ਸੀ। ਹਵੇਲੀ ਦੇ ਅੰਦਰ ਪਹੁੰਚੇ। ਹਵੇਲੀ ਦੀ ਰੌਣਕ ਬਿਲਕੁਲ ਅਲੱਗ ਸੀ, ਕਿਉਂਕਿ ਸ਼ੁਭਦੀਪ ਦਾ ਬਰਥਡੇ ਸੀ। ਹਜ਼ਾਰਾਂ ਕੇਕ ਲੈ ਕੇ ਚਾਹੁਣ ਵਾਲੇ ਪਹੁੰਚੇ ਹੋਏ ਸਨ। ਚਾਹ ਪਾਣੀ ਪੀਂਦਿਆਂ, ਬ੍ਰੇਕਫਾਸਟ ਕਰਨ ਤੋਂ ਬਾਅਦ ਪਹੁੰਚੇ ਉਸ ਜਗ੍ਹਾ ਜਿੱਥੇ ਵਰਲਡ ਕੈਂਸਰ ਕੇਅਰ ਦੀ ਟੀਮ ਨੇ ਕੈਂਪ ਲਗਾਉਣਾ ਸੀ।
ਸ਼ੁਭਦੀਪ ਸਿੱਧੂ ਮੂਸੇਵਾਲਾ ਨੇ ਪਹਿਲਾ ਕੈਂਪ ਜਦੋਂ ਲਗਾਇਆ ਸੀ, ਇਸੇ ਜਗ੍ਹਾ ਤੇ ਲਗਾਇਆ। ਆਪਣੇ ਇਲਾਕੇ ਦੇ ਵਿੱਚ ਕੈਂਸਰ ਦੀ ਬਿਮਾਰੀ ਨੂੰ ਦੇਖਦਿਆਂ ਬੜੇ ਚਿੰਤਤ ਸ਼ੁਭਦੀਪ ਨੇ ਕਿਹਾ ਸੀ ਕਿ ਹਰ ਸਾਲ ਮੇਰੇ ਪਿੰਡ ਇਹ ਕੈਂਪ ਲੱਗੇਗਾ ਔਰ ਉਸ ਵਾਅਦੇ ਨੂੰ ਸੁਖਪਾਲ ਸਿੰਘ ਸਿੱਧੂ ਨੇ ਸੱਚ ਕਰ ਜਾਣਿਆ। ਔਰ ਪੁਰਾਣੀਆਂ ਤਸਵੀਰਾਂ ਜੋ ਸੁਖਪਾਲ ਸਿੱਧੂ ਅਤੇ ਸਾਡੀ ਸਾਰੀ ਟੀਮ ਨਾਲ ਸ਼ੁਭਦੀਪ ਸਿੱਧੂ ਮੂਸੇਵਾਲਾ ਨੇ ਕੀਤੀਆਂ ਸਨ, ਅੱਜ ਉਹ ਵੀ ਸਾਂਝੀਆਂ ਕੀਤੀਆਂ। ਹਜ਼ਾਰਾਂ ਮਰੀਜ਼ਾਂ ਲਈ ਇਹ ਕੈਂਪ ਮੁਫਤ ਸੀ। ਇਸ ਜਨਮ ਦਿਨ ਮੌਕੇ ਬੜੀ ਦੂਰੋਂ ਦੂਰੋਂ ਚਾਹੁਣ ਵਾਲੇ ਪਹੁੰਚੇ। ਅੰਬਾਲਾ ਤੋਂ ਫੌਜੀ ਰਾਈਡਰ ਆਪਣੀ ਬਾਈਕ ਤੇ ਪਹੁੰਚਿਆ। ਸਿੱਧੂ ਨੂੰ ਬੇਸ਼ੱਕ ਨਹੀਂ ਮਿਲਿਆ ਸੀ, ਪਰ ਸਿੱਧੂ ਦੇ ਬੜੇ ਕੱਟੜ ਫੈਨ ਹੈ ਫੌਜੀ ਰਾਈਡਰ। ਉਹਨਾਂ ਨੇ ਆਪਣੀ ਬਾਈਕ ਤੇ ਬੜੀਆਂ ਤਸਵੀਰਾਂ ਲਗਾਈਆਂ ਹੋਈਆਂ ਨੇ ਔਰ ਅੱਜ ਇਸ ਪਿੰਡ ਪਹੁੰਚੇ। ਸਮਾਂ ਹੋ ਗਿਆ ਸੀ ਵਾਪਸੀ ਦਾ। ਵਾਪਸੀ ਮੌਕੇ ਹਵੇਲੀ ਵੱਲ ਰਵਾਨਾ ਹੋਏ। ਹਵੇਲੀ ਦੇ ਵਿੱਚ ਰੌਣਕ ਸਿੱਧੂ ਬਿਨਾਂ ਅਧੂਰੀ ਜਾਪਦੀ ਸੀ। ਸਰੋਤਿਆਂ ਦਾ ਇਕੱਠ ਬਹੁਤ ਸੀ, ਪਰ ਸਿੱਧੂ ਨਹੀਂ।